ਅੰਮ੍ਰਿਤਸਰ ਦੀ ਪਵਿੱਤਰ ਧਰਤੀ ਸਵੇਰ ਦੇ ਚੜ੍ਹਦੇ ਸੂਰਜ ਦੇ ਨਾਲ ਚਮਕ ਰਹੀ ਸੀ। ਡੀਐਸਪੀ ਮਨਜੀਤ ਕੌਰ ਆਪਣੀ ਨਵੀਂ ਗੱਡੀ ਵਿੱਚ ਬੈਠੀ ਗੁਰਦੁਆਰਾ ਬਾਬਾ ਦੀਪ ਸਿੰਘ ਸਾਹਿਬ ਵੱਲ ਵਧ ਰਹੀ ਸੀ। ਮਨ ਵਿੱਚ ਇੱਕ ਅਲੌਕਿਕ ਸ਼ਾਂਤੀ ਸੀ। ਜਿਸ ਦਿਨ ਉਹ ਆਖਰੀ ਵਾਰ ਇੱਥੇ ਆਈ ਸੀ, ਉਹ ਇੱਕ ਸਧਾਰਨ ਕੁੜੀ ਸੀ ਤੇ ਅੱਜ ਉਹ ਪੰਜਾਬ ਪੁਲਿਸ ਦੀ ਇੱਕ ਵੱਡੀ ਅਫਸਰ ਸੀ। ਜਦੋਂ ਮਨਜੀਤ ਨੇ ਗੁਰਦੁਆਰੇ ਦੇ ਅੰਦਰ ਜਾ ਕੇ ਮੱਥਾ ਟੇਕਿਆ ਤਾਂ ਉਸ ਦੀਆਂ ਅੱਖਾਂ ਵਿੱਚ ਪਾਣੀ ਸੀ। ਦੋਸਤੀਆਂ, ਵਿਛੋੜੇ, ਪਿਆਰ, ਸੰਘਰਸ਼, ਸਾਰੇ ਪਲ ਇੱਕ ਇੱਕ ਕਰਕੇ ਅੱਖਾਂ ਦੇ ਅੱਗੇ ਆ ਗਏ। ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦਿਆਂ ਹੀ ਉਸਨੇ ਮਨ ਕਰਿਆ ਕਿ ਇੱਕ ਕੱਪ ਚਾਹ ਦਾ ਪੀਤਾ ਜਾਵੇ। ਬਾਹਰ ਇੱਕ ਠੇਲਾ ਸੀ, ਚਾਹ ਵਾਲੇ ਦੀ ਸ਼ਕਲ ਜਾਣੀ ਪਹਿਚਾਣੀ ਲੱਗੀ। ਉਹ ਅੱਖਾਂ ਨੂੰ ਮੀਚ ਕੇ ਵਧੇਰੇ ਗਿਆਨ ਨਾਲ ਵੇਖਦੀ ਹੈ ਤੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਮਨ ਹੀ ਮਨ ਵਿੱਚ ਸੋਚਦੀ ਹੈ ਕਿ ਇਹ ਤਾਂ ਅਰਵਿੰਦ ਹੈ, ਜੋ ਮਰ ਗਿਆ ਸੀ, ਜੋ ਸਾਲਾਂ ਪਹਿਲਾਂ ਗਾਇਬ ਹੋ ਗਿਆ ਸੀ, ਜੋ ਉਸ ਦੀ ਜ਼ਿੰਦਗੀ ਸੀ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਠੇਲੇ ਦੇ ਅੱਗੇ ਡਿੱਗ ਪਈ ਅਤੇ ਕਹਿਣ ਲੱਗੀ, ਤੁਸੀਂ ਜਿੰਦਾ ਹੋ? ਮੈਨੂੰ ਤਾਂ ਲੱਗਿਆ ਤੁਸੀਂ ਮਰ ਗਏ। ਤੁਸੀਂ ਇੰਨਾ ਚਿਰ ਕਿੱਥੇ ਸੀ? ਮੈਨੂੰ ਇੰਜ ਕਿਵੇਂ ਛੱਡ ਸਕਦੇ ਹੋ? ਅਰਵਿੰਦ ਨੇ ਥੋੜਾ ਚਿਰ ਆਪਣਾ ਸਿਰ ਝੁਕਾਇਆ, ਚੁੱਪ ਰਿਹਾ ਅਤੇ ਚਾਹ ਵਿੱਚ ਚਮਚੀ ਘੁੰਮਦੀ ਰਹੀ। ਮਨਜੀਤ ਦੀ ਅੱਖ ਭਰੀ ਹੋਈ ਸੀ ਅਤੇ ਇਹ ਕਹਿ ਰਹੀ ਸੀ ਕਿ ਤੂੰ ਇੰਨਾ ਚਿਰ ਕਿੱਥੇ ਰਿਹਾ? ਮੈਂ ਤੈਨੂੰ ਕਿੱਥੋਂ ਕਿੱਥੋਂ ਨਹੀਂ ਲੱਭਿਆ, ਪਰ ਅੱਜ ਤੇਰੇ ਇਹ ਹਾਲਾਤ ਕਿਵੇਂ ਬਣ ਗਏ ਨੇ? ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਐਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਮਨਜੀਤ ਕੌਰ ਲੁਧਿਆਣੇ ਦੇ ਇੱਕ ਰਹੀਸ਼ ਘਰ ਦੀ ਬੇਟੀ, ਸਕੂਲ ਦੇ ਵਿੱਚ ਹਮੇਸ਼ਾ ਟੋਪਰ, ਤੇ ਜਦੋਂ ਉਸਨੇ ਕਾਲਜ ਦੇ ਵਿੱਚ ਦਾਖਲਾ ਲਿਆ ਤੇ ਉੱਥੇ ਉਹ ਮਿਲੀ ਅਰਵਿੰਦ ਨੂੰ। ਅਰਵਿੰਦ ਇੱਕ ਗਰੀਬ ਪਰ ਬਹੁਤ ਮਿਹਨਤੀ ਲੜਕਾ। ਸਭ ਤੋਂ ਪਹਿਲਾਂ ਦੋਨਾਂ ਦੇ ਵਿਚਕਾਰ ਦੋਸਤੀ ਹੋਈ, ਦੋਸਤੀ ਤੋਂ ਬਾਅਦ ਹੋਇਆ ਪਿਆਰ। ਹੁਣ ਆਪਾਂ ਜ਼ਿਕਰ ਕਰਦੇ ਹਾਂ ਅਰਵਿੰਦ ਦੇ ਪਿਤਾ ਦਾ। ਅਰਵਿੰਦ ਦੇ ਪਿਤਾ ਇੱਕ ਰਿਟਾਇਰਡ ਅਧਿਆਪਕ ਅਤੇ ਉਸੇ ਦੀ ਸੈਲਰੀ ਦੇ ਨਾਲ ਘਰ ਦੇ ਜੋ ਵੀ ਖਰਚੇ ਸੀ, ਜੋ ਵੀ ਰੋਟੀ ਗੁਜ਼ਾਰਾ ਚੱਲਦਾ ਸੀ। ਤੇ ਦੂਜੇ ਪਾਸੇ ਜੋ ਮਨਜੀਤ ਦੇ ਪਿਤਾ, ਉਹ ਲੱਖਪਤੀ ਇੱਕ ਬਿਜ਼ਨਸਮੈਨ ਸੀ। ਦੋਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਪਿਆਰ ਦੇ ਵਿੱਚ ਜੋ ਰੁਕਾਵਟਾਂ ਨੇ ਉਹ ਸਾਡੇ ਪਰਿਵਾਰਾਂ ਕਰਕੇ ਆ ਸਕਦੀਆਂ ਨੇ, ਕਿਉਂਕਿ ਇੱਕ ਪਾਸੇ ਤਾਂ ਜੋ ਮਨਜੀਤ ਹੈ ਉਹ ਲੱਖਪਤੀ ਇੱਕ ਬਿਜ਼ਨਸਮੈਨ ਦੀ ਬੇਟੀ ਸੀ ਤੇ ਦੂਜੇ ਪਾਸੇ ਜੋ ਅਰਵਿੰਦ ਸੀ ਉਹ ਇੱਕ ਰਿਟਾਇਰਡ ਅਧਿਆਪਕ ਉਸ ਦਾ ਪੁੱਤਰ ਸੀ। ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ ਤੇ ਰੁਕਾਵਟ ਇੱਥੇ ਹੀ ਆਈ। ਮਨਜੀਤ ਨੇ ਇੱਕ ਦਿਨ ਅਰਵਿੰਦ ਨੂੰ ਕਿਹਾ ਕਿ ਆਪਾਂ ਕਾਲਜ ਦੇ ਵਿੱਚ ਮਿਲੇ, ਕਾਲਜ ਦੇ ਵਿੱਚ ਆਪਣੀ ਦੋਸਤੀ ਹੋਈ, ਆਪਾਂ ਇੱਕ ਦੂਜੇ ਨੂੰ ਸਮਝ ਚੁੱਕੇ ਹਾਂ, ਕਿਉਂ ਨਾ ਆਪਾਂ ਵਿਆਹ ਦੀ ਗੱਲ ਘਰੇ ਤੋਰੀਏ। ਤਾਂ ਉਸੇ ਦੌਰਾਨ ਅਰਵਿੰਦ ਨੇ ਕਿਹਾ ਕਿ ਮੈਂ ਤਾਂ ਆਪਣੇ ਮਾਤਾ-ਪਿਤਾ ਨੂੰ ਮਨਾ ਲਵਾਂਗਾ, ਮੇਰੇ ਮਾਤਾ-ਪਿਤਾ ਤਾਂ ਬੜੀ ਆਸਾਨੀ ਦੇ ਨਾਲ ਮੰਨ ਜਾਣਗੇ, ਪਰ ਦਿੱਕਤ ਆਉਂਦੀ ਹੈ ਤੇਰੇ ਮਾਤਾ-ਪਿਤਾ ਦੀ। ਤਾਂ ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਜਿੱਥੇ ਪਿਆਰ ਸੱਚਾ ਹੋਵੇ, ਰੂਹਾਂ ਦਾ ਰਿਸ਼ਤਾ ਪੱਕਾ ਹੋਵੇ, ਉੱਥੇ ਕੋਈ ਵੀ ਰੁਕਾਵਟਾਂ ਕੁਝ ਵੀ ਆਪਣਾ ਨਹੀਂ ਵਿਗਾੜ ਸਕਦੀਆਂ। ਆਪਾਂ ਸੱਚੇ ਮਨ ਦੇ ਨਾਲ ਪਿਆਰ ਕੀਤਾ ਹੈ, ਮੁਹੱਬਤ ਕੀਤੀ ਹੈ ਤੇ ਆਪਾਂ ਆਪਣੇ ਮਾਤਾ-ਪਿਤਾ ਦੇ ਨਾਲ ਇਸ ਵਿਸ਼ੇ ਤੇ ਗੱਲ ਜ਼ਰੂਰ ਕਰਾਂਗੇ। ਮਨਜੀਤ ਛੁੱਟੀ ਹੁੰਦੇ ਹੀ ਆਪਣੇ ਘਰ ਚਲੀ ਗਈ ਤੇ ਆਪਣੇ ਪਿਤਾ ਦੇ ਨਾਲ ਇਸ ਵਿਸ਼ੇ ਤੇ ਗੱਲ ਕੀਤੀ ਅਤੇ ਕਿਹਾ ਕਿ ਮੇਰੇ ਨਾਲ ਇੱਕ ਅਰਵਿੰਦ ਨਾਮ ਦਾ ਲੜਕਾ ਪੜ੍ਹਦਾ ਹੈ, ਸਾਡੇ ਵਿਚਕਾਰ ਬਹੁਤ ਚੰਗੀ ਦੋਸਤੀ ਹੈ, ਅਸੀਂ ਇੱਕ ਦੂਜੇ ਨੂੰ ਚੰਗੇ ਤਰੀਕੇ ਦੇ ਨਾਲ ਜਾਣਦੇ ਵੀ ਹਾਂ, ਅਸੀਂ ਸਮਝਦੇ ਵੀ ਹਾਂ ਤੇ ਅਸੀਂ ਆਪਸ ਦੇ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਮੈਂ ਖੁਸ਼ ਅਰਵਿੰਦ ਦੇ ਨਾਲ ਹੀ ਰਹਿ ਸਕਦੀ ਹਾਂ, ਜਿੰਨਾ ਖੁਸ਼ ਮੈਨੂੰ ਉਹ ਰੱਖ ਸਕਦਾ ਹੈ ਓਨਾ ਕੋਈ ਹੋਰ ਨਹੀਂ ਰੱਖ ਸਕਦਾ। ਤਾਂ ਉਸ ਤੋਂ ਬਾਅਦ ਮਨਜੀਤ ਦੇ ਪਿਤਾ ਨੇ ਕਿਹਾ ਕਿ ਠੀਕ ਹੈ, ਇੱਕ ਵਾਰੀ ਮੈਨੂੰ ਉਸ ਦੇ ਪਰਿਵਾਰ ਦੇ ਨਾਲ ਮਿਲ ਲੈਣ ਦੇ। ਤਾਂ ਉਸ ਤੋਂ ਬਾਅਦ ਉਧਰ ਅਰਵਿੰਦ ਨੇ ਆਪਣੇ ਪਿਤਾ ਦੇ ਨਾਲ ਗੱਲ ਕੀਤੀ ਤਾਂ ਅਰਵਿੰਦ ਦਾ ਪਿਤਾ ਵੀ ਰਾਜੀ ਹੋ ਗਿਆ ਕਿ ਕੋਈ ਗੱਲ ਨਹੀਂ, ਇੱਕ ਵਾਰੀ ਆਪਾਂ ਮਿਲ ਲੈਂਦੇ ਹਾਂ, ਮਿਲਣ ਦੇ ਵਿੱਚ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ, ਜੇਕਰ ਆਪਾਂ ਮਿਲ ਲੈਂਦੇ ਹਾਂ ਆਪਣੀ ਗੱਲ ਸਹੀ ਬਣ ਜਾਂਦੀ ਹੈ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ। ਉਸ ਤੋਂ ਬਾਅਦ ਲੁਧਿਆਣਾ ਦੇ ਇੱਕ ਹੋਟਲ ਦੇ ਵਿੱਚ ਮੁਲਾਕਾਤ ਰੱਖੀ ਗਈ, ਦੋਨੋਂ ਪਰਿਵਾਰ ਉੱਥੇ ਇਕੱਠੇ ਹੋਏ ਤੇ ਜਦੋਂ ਗੱਲਬਾਤ ਕੀਤੀ ਤਾਂ ਉਸ ਤੋਂ ਬਾਅਦ ਮਨਜੀਤ ਦੇ ਪਿਤਾ ਨੇ ਅਰਵਿੰਦ ਦੇ ਪਿਤਾ ਨੂੰ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ? ਉਸਨੇ ਕਿਹਾ ਕਿ ਮੈਂ ਇੱਕ ਰਿਟਾਇਰਡ ਅਧਿਆਪਕ ਹਾਂ। ਇਹ ਗੱਲ ਸੁਣਦੇ ਹੀ ਜੋ ਮਨਜੀਤ ਦਾ ਪਿਤਾ ਸੀ ਉਹ ਅੱਗ ਬਬੂਲਾ ਹੋ ਗਿਆ, ਗੁੱਸੇ ਦੇ ਮਾਰੇ ਉਸ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਆਪਣੀ ਧੀ ਮਨਜੀਤ ਨੂੰ ਕਹਿੰਦਾ, ਮਨਜੀਤ ਇੱਕ ਮਿੰਟ ਮੇਰੇ ਨਾਲ ਆਈ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਉਹ ਮਨਜੀਤ ਨੂੰ ਲੈ ਕੇ ਸਾਈਡ ਦੇ ਵਿੱਚ ਚਲਾ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਤੂੰ ਚੁੱਪਚਾਪ ਇਸ ਮੁੰਡੇ ਨੂੰ ਭੁੱਲ ਜਾ, ਤੇਰਾ ਵਿਆਹ ਇਸ ਦੇ ਨਾਲ ਨਹੀਂ ਹੋ ਸਕਦਾ, ਤੇਰਾ ਵਿਆਹ ਕਿਸੇ ਲੱਖਪਤੀ ਕਰੋੜਪਤੀ ਲੜਕੇ ਦੇ ਨਾਲ ਕਰਾਵਾਂਗੇ, ਇਸ ਦਾ ਪਿਤਾ ਤਾਂ ਰਿਟਾਇਰਡ ਅਧਿਆਪਕ ਹੈ, ਅੱਧੀ ਤਨਖਾਹ ਮਿਲਦੀ ਹੈ ਵੀਹ ਪੱਚੀ ਹਜ਼ਾਰ ਰੁਪਇਆ ਤੇ ਅਰਵਿੰਦ ਹਜੇ ਬੇਰੋਜ਼ਗਾਰ ਹੈ, ਇਹ ਕੁਝ ਕਰ ਨਹੀਂ ਸਕਦਾ, ਤੇਰਾ ਵਿਆਹ ਇੱਥੇ ਨਹੀਂ ਹੋ ਸਕਦਾ। ਮਨਜੀਤ ਉੱਚੀ ਉੱਚੀ ਭੁੱਬਾ ਮਾਰ ਕੇ ਰੋਣ ਲੱਗੀ ਅਤੇ ਇਹ ਕਹਿਣ ਲੱਗੀ ਕਿ ਪਾਪਾ, ਮੈਂ ਵਿਆਹ ਕਰਵਾਵਾਂਗੀ ਤਾਂ ਐਸੇ ਦੇ ਨਾਲ ਹੀ ਕਰਵਾਵਾਂਗੀ, ਕਿਉਂਕਿ ਇਸ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਜਾਣਦੀ ਹਾਂ, ਜੋ ਖੁਸ਼ ਮੈਨੂੰ ਅਰਵਿੰਦ ਰੱਖ ਸਕਦਾ ਹੈ ਉਹ ਕੋਈ ਹੋਰ ਨਹੀਂ ਰੱਖ ਸਕਦਾ। ਤੁਸੀਂ ਮੇਰੀ ਲਾਸ਼ ਨੂੰ ਜ਼ਰੂਰ ਕਿਤੇ ਹੋਰ ਵਿਆਹ ਦੋਗੇ, ਪਰ ਮੈਂ ਤਾਂ ਅਰਵਿੰਦ ਦੇ ਨਾਲ ਹੀ ਵਿਆਹ ਕਰਵਾਵਾਂਗੀ। ਉੱਥੋਂ ਬਿਨਾਂ ਕੁਝ ਕਹੇ ਨਿਕਲ ਪਏ। ਅਰਵਿੰਦ ਵੀ ਮਨ ਹੀ ਮਨ ਬਹੁਤ ਉਦਾਸ ਹੋਇਆ ਤੇ ਸੋਚਣ ਲੱਗਾ ਕਿ ਲੱਗਦਾ ਇੱਥੇ ਗੱਲ ਨਹੀਂ ਬਣੀ, ਪਿਆਰ ਦੇ ਵਿੱਚ ਆਈ ਰੁਕਾਵਟ। ਤੇ ਉਸ ਤੋਂ ਬਾਅਦ ਮਨਜੀਤ ਨੇ ਅਰਵਿੰਦ ਨੂੰ ਫੋਨ ਲਾਇਆ ਅਤੇ ਕਿਹਾ ਕਿ ਆਪਣੇ ਮਾਤਾ-ਪਿਤਾ ਤਾਂ ਨਹੀਂ ਮੰਨਣਗੇ, ਕਿਉਂ ਨਾ ਆਪਾਂ ਭੱਜ ਕੇ ਵਿਆਹ ਕਰਵਾ ਲਈਏ। ਅਰਵਿੰਦ ਨੇ ਕਿਹਾ ਕਿ ਤੇਰੀ ਖੁਸ਼ੀ ਮੇਰੀ ਖੁਸ਼ੀ ਹੈ, ਮੈਂ ਤੈਨੂੰ ਪਿਆਰ ਕੀਤਾ ਹੈ, ਹਰ ਸੁੱਖ ਦੁੱਖ ਤੇਰੇ ਨਾਲ ਸਾਂਝਾ ਕੀਤਾ ਹੈ, ਜੋ ਤੇਰੀ ਖੁਸ਼ੀ ਹੈ ਉਹੀ ਮੇਰੀ ਖੁਸ਼ੀ ਹੈ, ਜਿਵੇਂ ਤੂੰ ਕਹੇਂਗੀ ਤੇਰੀ ਹਰ ਗੱਲ ਮੰਨਣ ਦੇ ਲਈ ਮੈਂ ਤਿਆਰ ਹਾਂ। ਮਨਜੀਤ ਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਅਰਵਿੰਦ ਦੇ ਨਾਲ। ਜੀ ਹਾਂ, ਦੋਨੋਂ ਜਣੇ ਵਿਆਹ ਕਰਵਾ ਕੇ ਬਹੁਤ ਖੁਸ਼ ਸੀ ਅਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਵੀ ਹੋਇਆ ਤੇ ਉਸ ਪੁੱਤਰ ਦਾ ਨਾਮ ਰੱਖਿਆ ਉਹਨਾਂ ਨੇ ਅਨਮੋਲ।
ਹੁਣ ਉਹ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ, ਪਰ ਅਚਾਨਕ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਤੂਫਾਨ ਆਇਆ ਕਿ ਅਚਾਨਕ ਇੱਕ ਦਿਨ ਅਰਵਿੰਦ ਗਾਇਬ ਹੋ ਗਿਆ। ਅਰਵਿੰਦ ਗਾਇਬ ਹੋਇਆ ਤਾਂ ਉਹਨਾਂ ਨੇ ਰਿਪੋਰਟ ਦਰਜ ਕਰਵਾਈ ਪੁਲਿਸ ਸਟੇਸ਼ਨ ਦੇ ਵਿੱਚ। ਉਹ ਕਿਹੜੀ ਜਗ੍ਹਾ ਹੈ ਜਿੱਥੇ ਜਿੱਥੇ ਉਹਨਾਂ ਨੇ ਧੱਕੇ ਨਹੀਂ ਖਾਦੇ, ਪਰ ਅਰਵਿੰਦ ਦਾ ਕੋਈ ਵੀ ਪਤਾ ਨਹੀਂ ਚੱਲਿਆ। ਮਨਜੀਤ ਹੁਣ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਉਹ ਸੋਚਣ ਲੱਗੀ ਕਿ ਆਖਰਕਾਰ ਅਰਵਿੰਦ ਚਲਾ ਕਿੱਧਰ ਗਿਆ। ਅਰਵਿੰਦ ਜੋ ਕਿ ਆਪਣੀ ਜ਼ਿੰਦਗੀ ਬੜੀ ਸੁਖੀ ਸੁਖੀ ਬਤੀਤ ਕਰ ਰਿਹਾ ਸੀ, ਉਹਨਾਂ ਦੇ ਵਿਚਕਾਰ ਕਿਸੇ ਵੀ ਤਰੀਕੇ ਦੀ ਕੋਈ ਵੀ ਲੜਾਈ ਨਹੀਂ ਸੀ, ਪਰ ਹੁਣ ਆਖਰਕਾਰ ਅਰਵਿੰਦ ਗਾਇਬ ਕਿੱਧਰ ਹੋ ਗਿਆ? ਉਹਨਾਂ ਦੇ ਪਿਆਰ ਦੇ ਵਿੱਚ ਇਹ ਰੁਕਾਵਟ ਆਖਰਕਾਰ ਆਈ ਕਿਵੇਂ? ਪਰ ਮਨਜੀਤ ਨੇ ਦਿਲੋਂ ਮੰਨ ਲਿਆ ਕਿ ਲੱਗਦਾ ਹੈ ਅਰਵਿੰਦ ਇਸ ਦੁਨੀਆ ਤੋਂ ਚਲਾ ਗਿਆ, ਕਿਉਂਕਿ ਜੇਕਰ ਉਹ ਜਿੰਦਾ ਹੁੰਦਾ ਤਾਂ ਮੈਨੂੰ ਵਾਪਸ ਮਿਲਣ ਦੇ ਲਈ ਜ਼ਰੂਰ ਆਉਂਦਾ। ਜੋ ਨਾਲ ਜੀਣ ਮਰਨ ਦੀਆਂ ਕਸਮਾਂ ਖਾਂਦੇ ਨੇ, ਉਹ ਕਦੇ ਐਵੇਂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਅਰਵਿੰਦ ਨੂੰ ਤਾਂ ਮਨਜੀਤ ਤੋਂ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ, ਪਰ ਹੁਣ ਉਹ ਇੱਕਦਮ ਹੀ ਛੱਡ ਕੇ ਕਿਵੇਂ ਜਾ ਸਕਦਾ ਹੈ? ਤੇ ਉਧਰ ਮਨਜੀਤ ਦੇ ਪਿਤਾ ਨੇ ਵੀ ਕਹਿ ਦਿੱਤਾ ਕਿ ਉਹ ਕਦੇ ਵੀ ਨਹੀਂ ਆਵੇਗਾ। ਪਰ ਅੱਜ ਸਾਲਾਂ ਬਾਅਦ ਗੁਰਦੁਆਰਾ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਚਾਹ ਵਾਲਾ ਬਣ ਕੇ ਖੜਾ ਸੀ। ਮਨਜੀਤ ਨੇ ਚਾਹ ਦੀ ਆਖਰੀ ਚੁਸਕੀ ਲਈ ਤੇ ਕਿਹਾ ਕਿ ਚੱਲ ਹੁਣ ਠੇਲਾ ਬੰਦ ਕਰ, ਤੂੰ ਮੇਰੇ ਨਾਲ ਘਰ ਚੱਲ, ਤੇਰਾ ਪੁੱਤਰ ਤੇਰੀ ਰਾਹ ਤੱਕ ਰਿਹਾ ਹੈ। ਪਰ ਅਰਵਿੰਦ ਦੇ ਹੱਥ ਕੰਬ ਰਹੇ ਸਨ। ਮੈਨੂੰ ਡਰ ਲੱਗਦਾ ਹੈ ਮਨਜੀਤ, ਉਸਨੇ ਹੱਥ ਫੜ ਕੇ ਕਿਹਾ। ਹੁਣ ਡਰ ਮੇਰੇ ਵੱਲੋਂ ਹੋਵੇਗਾ, ਕਿਸੇ ਹੋਰ ਵੱਲੋਂ ਨਹੀਂ, ਕਿਉਂਕਿ ਹੁਣ ਤੂੰ ਡੀਐਸਪੀ ਦੀ ਪਿਛੋਕੜ ਦੇ ਨਾਲ ਜੀਵੇਂਗਾ। ਜੀ ਹਾਂ, ਕਹਾਣੀ ਇੱਥੇ ਖਤਮ ਨਹੀਂ ਹੋਈ, ਕਹਾਣੀ ਹਜੇ ਸ਼ੁਰੂ ਹੋਈ ਹੈ ਕਿ ਆਖਰਕਾਰ ਅਰਵਿੰਦ ਗਾਇਬ ਕਿੱਥੇ ਹੋਇਆ ਸੀ ਤੇ ਹੁਣ ਉਹ ਵਾਪਸ ਚਾਹ ਵਾਲਾ ਬਣ ਕੇ ਉਸ ਦੇ ਸਾਹਮਣੇ ਖੜਾ ਸੀ। ਡੀਐਸਪੀ ਮਨਜੀਤ ਕੌਰ ਨੇ ਆਪਣੀ ਜੋ ਕਿ ਨਵੀਂ ਗੱਡੀ ਦੇ ਵਿੱਚ ਉੱਥੇ ਖੜੀ ਅਤੇ ਇਹ ਕਹਿਣ ਲੱਗੀ ਕਿ ਆਹ ਦੇਖ, ਆਹ ਮੈਂ ਨਵੀਂ ਗੱਡੀ ਲੈ ਕੇ ਆਂਦੀ ਹੈ ਤੇ ਹੁਣ ਮੈਂ ਡੀਐਸਪੀ ਲੱਗ ਚੁੱਕੀ ਹਾਂ ਤੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਮੈਂ ਦਰ ਤੇ ਇੱਥੇ ਮੱਥਾ ਟੇਕਣ ਦੇ ਲਈ ਆਈ ਹਾਂ, ਪਰ ਤੇਰੀ ਇਹ ਮਾੜੀ ਹਾਲਤ ਕਿਵੇਂ ਬਣ ਗਈ? ਤਾਂ ਉਸ ਤੋਂ ਬਾਅਦ ਉਹ ਕੱਲੀ ਕੱਲੀ ਗੱਲ ਦੱਸਣ ਲੱਗਾ ਤੇ ਉਸ ਗੱਲ ਨੂੰ ਸੁਣਨ ਤੋਂ ਬਾਅਦ ਤੁਹਾਡੀ ਵੀ ਰੂਹ ਕੰਬ ਜਾਵੇ। ਜੀ ਹਾਂ, ਉਸ ਤੋਂ ਬਾਅਦ ਜਦੋਂ ਅਰਵਿੰਦ ਨੇ ਦੱਸਿਆ ਕਿ ਜਦੋਂ ਆਪਣਾ ਵਿਆਹ ਹੋਇਆ ਸੀ, ਵਿਆਹ ਤੋਂ ਬਾਅਦ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਆਪਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ, ਮੈਨੂੰ ਵੀ ਜੌਬ ਮਿਲ ਗਈ ਸੀ ਤੇ ਆਪਾਂ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਸੀ। ਪਰ ਐਸੇ ਦੌਰਾਨ ਹੀ ਮੇਰੇ ਨਾਲ ਇੱਕ ਬਹੁਤ ਵੱਡਾ ਧੋਖਾ ਹੋਇਆ। ਧੋਖਾ ਇਹ ਹੋਇਆ ਕਿ ਮੈਨੂੰ ਕੁਝ ਗੁੰਡਿਆਂ ਨੇ ਕਿਡਨੈਪ ਕਰ ਲਿਆ। ਕਿਡਨੈਪ ਕਰਕੇ ਮੇਰੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਮੈਨੂੰ ਕਈ ਕਈ ਦਿਨਾਂ ਤੱਕ ਭੁੱਖਾ ਰੱਖਿਆ ਗਿਆ। ਭੁੱਖਾ ਰੱਖਣ ਤੋਂ ਬਾਅਦ ਮੈਨੂੰ ਇੱਕ ਮਰਿਆ ਹੋਇਆ ਸਮਝ ਕੇ ਸੁੱਟ ਗਏ ਸੀ ਤੇ ਹੁਣ ਇਹੀ ਸਮਝਦੇ ਸੀ ਕਿ ਹੁਣ ਤਾਂ ਅਰਵਿੰਦ ਮਰ ਚੁੱਕਿਆ ਹੈ, ਹੁਣ ਵਾਪਸ ਨਹੀਂ ਆਵੇਗਾ, ਪਰ ਹੁਣ ਅੱਜ ਮੈਂ ਤੇਰੇ ਸਾਹਮਣੇ ਵਾਪਸ ਖੜਾ ਹਾਂ। ਹੁਣ ਇਹ ਗੱਲ ਸੁਣਨ ਤੋਂ ਬਾਅਦ ਡੀਐਸਪੀ ਮਨਜੀਤ ਕੌਰ ਉਸ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਕਿ ਆਖਰਕਾਰ ਜੋ ਗੁੰਡੇ ਹੈ ਉਹ ਕਿਉਂ ਕੁੱਟਿਆ ਮੇਰੇ ਘਰ ਵਾਲੇ ਨੂੰ ਅਤੇ ਉਸ ਨੂੰ ਐ ਮਰੇ ਹੋਏ ਹਾਲਾਤ ਦੇ ਵਿੱਚ ਮਰਿਆ ਸਮਝ ਕੇ ਸੜਕ ਦੇ ਉੱਪਰ ਕਿਵੇਂ ਸੁੱਟ ਗਏ। ਇਹ ਉਸ ਦੇ ਮਨ ਦੇ ਵਿੱਚ ਇਹ ਸਵਾਲ ਖੜਾ ਹੁੰਦਾ ਸੀ। ਚਾਹ ਦੀ ਚੁਸਕੀ ਲੈ ਰਹੀ ਸੀ ਮਨਜੀਤ ਕੌਰ ਅਤੇ ਉਸ ਤੋਂ ਬਾਅਦ ਅਰਵਿੰਦ ਨੇ ਪੁੱਛਿਆ ਕਿ ਤੂੰ ਦੱਸ, ਮੇਰੇ ਤੋਂ ਬਾਅਦ ਤੇਰੇ ਅੰਦਰ ਇਹ ਇੰਨਾ ਜਜ਼ਬਾ ਕਿਵੇਂ ਆਇਆ? ਤਾਂ ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਤੇਰੇ ਜਾਣ ਤੋਂ ਬਾਅਦ ਤੇਰੀ ਤਨਹਾਈ ਨੂੰ ਮੈਂ ਆਪਣੀ ਤਾਕਤ ਬਣਾ ਲਿਆ ਅਤੇ ਆਪਣੀ ਤਾਕਤ ਨੂੰ ਮੈਂ ਇਸ ਕਦਰ ਮਜ਼ਬੂਤ ਕਰ ਲਿਆ ਕਿ ਅੱਜ ਮੈਂ ਇਸ ਮੁਕਾਮ ਦੇ ਉੱਪਰ ਖੜੀ ਹਾਂ। ਤੇਰਾ ਪੁੱਤਰ, ਉਸ ਦੇ ਵਿੱਚ ਮੈਂ ਤੇਰੀ ਰੂਹ ਨੂੰ ਦੇਖਿਆ ਅਤੇ ਮੈਂ ਮਨ ਹੀ ਮਨ ਵਿੱਚ ਸੋਚਿਆ ਕਿ ਤੇਰਾ ਪੁੱਤਰ ਅੱਜ ਜਿੰਦਾ ਹੈ, ਤੂੰ ਬੇਸ਼ੱਕ ਨਹੀਂ ਹੈ, ਪਰ ਮੈਂ ਆ ਤੇਰੇ ਪੁੱਤਰ ਦੇ ਵਿੱਚੋਂ ਤੈਨੂੰ ਦੇਖਿਆ, ਤੇਰੀ ਰੂਹ ਨੂੰ ਮਹਿਸੂਸ ਕੀਤਾ ਅਤੇ ਮੈਂ ਦਿਨ ਰਾਤ ਮਿਹਨਤ ਕੀਤੀ। ਆਪਣੇ ਘਰੋਂ ਭੱਜਣ ਤੋਂ ਬਾਅਦ ਆਪਣੀ ਪੜ੍ਹਾਈ ਵਿੱਚ ਛੁੱਟ ਗਈ ਸੀ, ਤਾਂ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਫਾਰਮ ਭਰ ਕੇ ਐਮ ਏ ਦੀ ਪੜ੍ਹਾਈ ਕੀਤੀ। ਐਮ ਏ ਦੀ ਪੜ੍ਹਾਈ ਕਰਨ ਤੋਂ ਬਾਅਦ ਮੈਂ ਦਿੱਲੀ ਚਲੀ ਗਈ, ਕਿਉਂਕਿ ਆਪਣੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਸੀ। ਉੱਥੇ ਜਾ ਕੇ ਮੈਂ ਇੱਕ ਸਕੂਲ ਦੇ ਵਿੱਚ ਟੀਚਰ ਦੀ ਜੌਬ ਵੀ ਕੀਤੀ। ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਦੀ ਜੌਬ ਹੁੰਦੀ, ਉਸ ਦੇ ਨਾਲ ਦੇ ਨਾਲ ਘਰ ਦਾ ਖਰਚਾ ਵੀ ਚੱਲ ਜਾਂਦਾ ਤੇ ਨਾਲ ਦੀ ਨਾਲ ਆਪਣਾ ਛੋਟਾ ਬੱਚਾ ਉਹ ਵੀ ਉੱਥੇ ਪੜ੍ਹਦਾ ਰਿਹਾ ਅਤੇ ਮੈਂ ਉਸ ਨੂੰ ਮਜ਼ਬੂਤੀ ਬਣਾਇਆ ਅਤੇ ਮੈਂ ਇਹੀ ਸੋਚਿਆ ਕਿ ਹੁਣ ਮੇਰੇ ਪਿਤਾ ਦੇ ਜੋ ਮੂਹਰੇ ਮੈਨੂੰ ਹੱਥ ਨਾ ਅੱਡਣੇ ਪੈਣ, ਕਿਉਂਕਿ ਜਦੋਂ ਆਪਾਂ ਘਰੋਂ ਭੱਜ ਗਏ ਸੀ ਤਾਂ ਮੇਰਾ ਪਿਤਾ ਉਹ ਵੀ ਬਹੁਤ ਜ਼ਿਆਦਾ ਨਾਰਾਜ਼ ਹੋਇਆ ਸੀ ਤੇ ਇਹੀ ਮੈਨੂੰ ਬਾਰ-ਬਾਰ ਕਹਿੰਦਾ ਸੀ ਕਿ ਤੁਸੀਂ ਹੁਣ ਭੁੱਖੇ ਮਰੋਗੇ। ਪਰ ਮੈਂ ਉਸ ਦੀ ਗੱਲ ਨੂੰ ਹਮੇਸ਼ਾ ਟਾਲਦੀ ਰਹੀ ਅਤੇ ਇਹ ਸੋਚਦੀ ਰਹੀ ਕਿ ਹੁਣ ਮੈਂ ਭੁੱਖੇ ਨਹੀਂ ਮਰਨਾ, ਮੈਂ ਅਰਵਿੰਦ ਦੇ ਪਿਆਰ ਨੂੰ, ਉਸ ਦੀ ਤਨਹਾਈ ਨੂੰ ਤਾਕਤ ਬਣਾਉਣਾ ਹੈ। ਤਾਂ ਉਸ ਤੋਂ ਬਾਅਦ ਮੇਰਾ ਪਿਤਾ ਇਹ ਕਹਿਣ ਲੱਗਿਆ ਕਿ ਉਹ ਹੁਣ ਤੇਰੇ ਖਰਚੇ ਨਹੀਂ ਸੀ ਚੁੱਕ ਸਕਦਾ, ਕਿਉਂਕਿ ਤੂੰ ਇੱਥੇ ਰਾਣੀਆਂ ਵਾਂਗੂ ਪਲੀ ਹੈ, ਤੂੰ ਤੂੰ ਇੱਕ ਗਰੀਬ ਦੇ ਨਾਲ, ਇੱਕ ਰਿਟਾਇਰਡ ਅਧਿਆਪਕ ਦੇ ਨਾਲ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਸਕਦੀ ਹੈ, ਉਹ ਕਿਵੇਂ ਤੁਹਾਡਾ ਪਰਿਵਾਰ ਪਾਲ ਸਕਦਾ ਹੈ, ਕਿਉਂਕਿ ਉਸ ਦੇ ਕੋਲ ਤਾਂ ਥੋੜ੍ਹੀ ਜਿਹੀ ਜਮ੍ਹਾਂ ਪੂੰਜੀ ਹੈ, ਉਸ ਦੇ ਨਾਲ ਉਹ ਆਪਣਾ ਘਰ ਚਲਾਵੇ ਜਾਂ ਫਿਰ ਤੁਹਾਡੀ ਜ਼ਰੂਰਤਾਂ ਨੂੰ ਪੂਰਾ ਕਰੇ। ਐਸੇ ਡਰ ਦਾ ਮਾਰਾ ਤੇਰਾ ਪਤੀ ਅਰਵਿੰਦ ਤੈਨੂੰ ਛੱਡ ਕੇ ਚਲਾ ਗਿਆ ਅਤੇ ਦੂਰ ਜਾ ਕੇ ਕਿਸੇ ਖੂਹ ਖਾਤੇ ਦੇ ਵਿੱਚ ਡਿੱਗ ਪਿਆ ਹੋਵੇਗਾ ਤੇ ਉੱਥੇ ਜਾ ਕੇ ਸੁਸਾਈਡ ਕਰ ਲਈ ਹੋਵੇਗੀ ਤੇ ਆਪਾਂ ਨੂੰ ਤਾਂ ਉਸ ਦੀ ਲਾਸ਼ ਵੀ ਨਹੀਂ ਮਿਲੀ। ਮਨਜੀਤ ਨੇ ਕਿਹਾ ਕਿ ਤੇਰੇ ਜਾਣ ਤੋਂ ਬਾਅਦ ਮੈਨੂੰ ਬਹੁਤ ਐਦਾਂ ਦੇ ਤਾਨੇ ਮਿਹਣੇ ਸੁਣਨੇ ਪਏ, ਪਰ ਮੈਂ ਤਾਨੇ ਮਿਹਣਿਆਂ ਨੂੰ ਇੱਕ ਪਾਸੇ ਰੱਖ ਕੇ ਮੈਂ ਦਿਨ ਰਾਤ ਮਿਹਨਤ ਕੀਤੀ। ਮਿਹਨਤ ਮੈਂ ਇਸ ਕਦਰ ਕੀਤੀ ਕਿ ਕਦੇ ਵੀ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਸਕੂਲ ਦੇ ਵਿੱਚ ਪੜ੍ਹਾਉਂਦੀ, ਛੁੱਟੀ ਮਿਲਣ ਤੋਂ ਬਾਅਦ ਮੈਂ ਘਰੇ ਆ ਕੇ ਦਿਨ ਰਾਤ ਮਿਹਨਤ ਕਰਦੀ। ਰਾਤ ਨੂੰ ਜਦੋਂ ਲਾਈਟ ਨਾ ਹੁੰਦੀ ਤਾਂ ਰਾਤ ਨੂੰ ਦੀਵਿਆਂ ਦੇ ਚਾਨਣ ਦੇ ਵਿੱਚ ਬੈਠ ਕੇ ਮੈਂ ਮਿਹਨਤ ਕੀਤੀ ਹੈ ਅਤੇ ਇਹ ਸੋਚਿਆ ਕਿ ਮੇਰਾ ਪਤੀ ਤਾਂ ਮਰ ਚੁੱਕਿਆ ਹੈ, ਪਰ ਉਸ ਦੀ ਆਤਮਾ ਨੂੰ ਮੈਂ ਕਦੇ ਵੀ ਠੇਸ ਨਹੀਂ ਪਹੁੰਚਾਵਾਂਗੀ। ਅਤੇ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਜਦੋਂ ਮੈਂ ਪਹਿਲਾ ਪੇਪਰ ਦਿੱਤਾ, ਪਹਿਲਾ ਪੇਪਰ ਮੇਰਾ ਪਾਸ ਨਹੀਂ ਹੋਇਆ, ਪਰ ਮੈਂ ਨਿਰਾਸ਼ ਨਹੀਂ ਹੋਈ। ਮੈਂ ਉਸ ਨੂੰ ਹੋਰ ਵੱਧ ਮਿਹਨਤ ਕੀਤੀ। ਮਿਹਨਤ ਮੈਂ ਇਸ ਕਦਰ ਕੀਤੀ ਕਿ ਦਿਨ ਰਾਤ ਆਪਣੇ ਟਾਰਗੇਟ ਨੂੰ ਮਿੱਥ ਲਿਆ ਅਤੇ ਇਹ ਸੋਚਿਆ ਕਿ ਹੁਣ ਮੈਂ ਜ਼ਿੰਦਗੀ ਦੇ ਵਿੱਚ ਅਗਾਂਹ ਵਧਣਾ ਹੈ, ਅਗਾਂਹ ਵੱਧ ਕੇ ਕੁਝ ਨਾ ਕੁਝ ਬਣ ਕੇ ਦਿਖਾਉਣਾ ਹੈ। ਜਿਹੜਾ ਪਿਤਾ ਅੱਜ ਮੈਨੂੰ ਤਾਨੇ ਮਾਰ ਰਿਹਾ ਸੀ ਕਿ ਤੂੰ ਇੱਕ ਗਰੀਬ ਦੇ ਨਾਲ ਭੱਜ ਗਈ ਹੈ, ਤੂੰ ਆਪਣੀ ਕਰੋੜਾਂ ਦੀ ਸੰਪਤੀ ਨੂੰ ਛੱਡ ਕੇ ਇੱਕ ਰਿਟਾਇਰਡ ਅਧਿਆਪਕ ਦੇ ਪੁੱਤਰ ਦੇ ਨਾਲ ਫਰਾਰ ਹੋ ਗਈ, ਪਰ ਹੁਣ ਉਹ ਤਾਨੇ ਮਿਹਣਿਆਂ ਨੂੰ ਮੈਂ ਇੱਕ ਪਾਸੇ ਰੱਖ ਕੇ ਦਿਨ ਰਾਤ ਮਿਹਨਤ ਵਿੱਚ ਲੱਗ ਗਈ। ਦੁਬਾਰੇ ਫੇਰ ਜਦੋਂ ਪੇਪਰ ਆਇਆ ਤਾਂ ਮੈਂ ਦਿਨ ਰਾਤ ਤਿਆਰੀ ਕੀਤੀ। ਤਿਆਰੀ ਕਰਨ ਤੋਂ ਬਾਅਦ ਤੇ ਮੈਂ ਪਹਿਲਾਂ ਪੇਪਰ ਤੋਂ ਐਸੇ ਹੀ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈ ਸੀ ਅਤੇ ਇਹ ਕਿਹਾ ਸੀ ਕਿ ਹੁਣ ਮੈਨੂੰ ਮੇਰੇ ਮੁਕਾਮ ਦੇ ਵਿੱਚ ਕਾਮਯਾਬ ਕਰ ਦਿਓ, ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਅਗਾਂਹ ਵਧਣ ਦਿਓ, ਮੈਂ ਆਪਣੇ ਪਤੀ ਦੀ ਆਤਮਾ ਨੂੰ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦੀ। ਤੇ ਅੱਜ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ ਕਿ ਤੁਸੀਂ ਮੈਨੂੰ ਐਸੇ ਹੀ ਦਰਬਾਰ ਸਾਹਿਬ ਦੇ ਸਾਹਮਣੇ ਮਿਲੇ। ਤਾਂ ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਚੱਲ ਅਰਵਿੰਦ, ਤੂੰ ਮੇਰੇ ਨਾਲ ਗੱਡੀ ਦੇ ਵਿੱਚ ਬੈਠ ਅਤੇ ਚਾਹ ਦਾ ਠੇਲਾ ਇੱਥੇ ਬੰਦ ਕਰ, ਤੈਨੂੰ ਹੁਣ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਪਰ ਅਰਵਿੰਦ ਉੱਥੇ ਖੜਾ ਥਰ ਥਰ ਕੰਬ ਰਿਹਾ ਸੀ। ਮਨਜੀਤ ਉਸ ਨੂੰ ਪੁੱਛਦੀ ਹੈ ਕਿ ਤੂੰ ਇੰਨਾ ਜ਼ਿਆਦਾ ਘਬਰਾ ਕਿਉਂ ਰਿਹਾ ਹੈ? ਮੈਂ ਡੀਐਸਪੀ ਲੱਗੀ ਹੋਈ ਹਾਂ, ਇਸ ਵਕਤ ਤੇਰੇ ਨਾਲ ਖੜੀ ਹਾਂ, ਤੈਨੂੰ ਘਬਰਾਉਣ ਦੀ ਕੀ ਲੋੜ ਹੈ? ਪਰ ਇਹ ਗੱਲ ਸੁਣ ਕੇ ਅਰਵਿੰਦ ਹੋਰ ਜ਼ਿਆਦਾ ਕੰਬਣ ਲੱਗਿਆ ਤੇ ਉਸ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਣ ਲੱਗ ਗਿਆ। ਤਾਂ ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਅਰਵਿੰਦ, ਤੂੰ ਮੈਨੂੰ ਸੱਚੋ ਸੱਚ ਦੱਸ ਕਿ ਤੈਨੂੰ ਦਿੱਕਤ ਕੀ ਹੋਈ ਹੈ, ਤੈਨੂੰ ਪਰੇਸ਼ਾਨੀ ਕੀ ਹੋਈ ਹੈ। ਇਸ ਵਕਤ ਮੇਰੇ ਹੱਥ ਦੇ ਵਿੱਚ ਪਾਵਰ ਵੀ ਹੈ, ਮੇਰੇ ਹੱਥ ਦੇ ਵਿੱਚ ਇੱਕ ਬਹੁਤ ਵੱਡੀ ਪੋਸਟ ਵੀ ਹੈ, ਪਰ ਹੁਣ ਤੈਨੂੰ ਮੈਂ ਕਿਸੇ ਵੀ ਚੀਜ਼ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੀ। ਜੋ ਵੀ ਤੇਰੇ ਨਾਲ ਧੱਕਾ ਹੋਇਆ ਹੈ, ਆਪਾਂ ਉਸ ਦਾ ਹੱਲ ਕਰਾਂਗੇ ਅਤੇ ਆਪਾਂ ਰਲ ਮਿਲ ਕੇ ਚੱਲਾਂਗੇ। ਉਸ ਤੋਂ ਬਾਅਦ ਕੀ ਹੋਇਆ, ਅਰਵਿੰਦ ਮਨਜੀਤ ਦੇ ਨਾਲ ਗੱਡੀ ਦੇ ਵਿੱਚ ਆ ਕੇ ਬੈਠ ਗਿਆ। ਮਨਜੀਤ ਜਦੋਂ ਗੱਡੀ ਦੇ ਵਿੱਚ ਆ ਕੇ ਬੈਠਾ ਤਾਂ ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਚਲੋ ਅੱਗੇ ਜਾ ਕੇ ਆਪਾਂ ਆਪਣੇ ਘਰ ਚੱਲਦੇ ਹਾਂ ਤੇ ਉੱਥੇ ਜਾ ਕੇ ਬੈਠ ਕੇ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਘਰ ਜਾ ਕੇ ਇੱਕ ਕਮਰੇ ਦੇ ਵਿੱਚ ਬਹਿੰਦੇ ਨੇ। ਤਾਂ ਉਸ ਤੋਂ ਬਾਅਦ ਜੋ ਅਰਵਿੰਦ ਹੈ ਉਹ ਆਪਣੇ ਗਲ ਵਿੱਚ ਪਾਏ ਹੋਏ ਗਮਛੇ ਦੇ ਨਾਲ ਆਪਣਾ ਮੂੰਹ ਲੁਕੋ ਰਿਹਾ ਸੀ, ਜਿਵੇਂ ਉਹ ਬਹੁਤ ਜ਼ਿਆਦਾ ਡਰ ਰਿਹਾ ਹੋਵੇ, ਜਿਵੇਂ ਬਹੁਤ ਗਹਿਰਾ ਰਾਜ ਉਹ ਆਪਣੇ ਅੰਦਰ ਛੁਪਾਈ ਬੈਠਾ ਹੋਵੇ, ਪਰ ਉਹ ਦੱਸ ਨਹੀਂ ਸੀ ਰਿਹਾ। ਉਸ ਤੋਂ ਬਾਅਦ ਮਨਜੀਤ ਨੇ ਕਿਹਾ ਕਿ ਤੂੰ ਬੇਝਿਜਕ ਹੋ ਕੇ ਦੱਸ, ਤੈਨੂੰ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ? ਤੈਨੂੰ ਜੇਕਰ ਪਤਾ ਸੀ, ਤੂੰ ਮੇਰਾ ਨਾਂ ਵੀ ਜਾਣਦਾ ਸੀ, ਤੂੰ ਮੇਰਾ ਘਰ ਵੀ ਜਾਣਦਾ ਸੀ, ਮੇਰਾ ਪਤਾ ਵੀ ਜਾਣਦਾ ਸੀ, ਇੱਥੋਂ ਲੁਧਿਆਣਾ ਕਿੰਨੀ ਕੁ ਦੂਰ ਹੈ, ਤੂੰ ਆ ਵੀ ਸਕਦਾ ਸੀ, ਪਰ ਤੇਰੀ ਐਸੀ ਕਿਹੜੀ ਮਜਬੂਰੀ ਬਣ ਗਈ ਕਿ ਤੈਨੂੰ ਇੱਥੇ ਚਾਹ ਦਾ ਠੇਲਾ ਲਾਉਣਾ ਪਿਆ? ਤਾਂ ਉਸ ਤੋਂ ਬਾਅਦ ਅਰਵਿੰਦ ਇਹ ਕਹਿਣ ਲੱਗਿਆ ਕਿ ਸਭ ਤੋਂ ਵੱਡੀ ਮਜਬੂਰੀ ਮੇਰੀ ਇਹੀ ਬਣ ਗਈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਤੇਰੇ ਨਾਲ ਵਿਆਹ ਕਰਵਾ ਕੇ। ਤੇਰੇ ਨਾਲ ਜਦੋਂ ਮੈਂ ਵਿਆਹ ਕਰਵਾਇਆ ਤਾਂ ਵਿਆਹ ਕਰਵਾਉਣ ਤੋਂ ਬਾਅਦ ਮੈਨੂੰ ਲਗਾਤਾਰ ਧਮਕੀਆਂ ਆਉਣ ਲੱਗੀਆਂ। ਸ਼ੁਰੂਆਤੀ ਦੇ ਦਿਨਾਂ ਵਿੱਚ ਤਾਂ ਸਭ ਕੁਝ ਠੀਕ ਸੀ, ਪਰ ਬਾਅਦ ਦੇ ਵਿੱਚ ਧਮਕੀਆਂ ਹੋਰ ਜ਼ਿਆਦਾ ਵਧਣ ਲੱਗੀਆਂ ਤੇ ਮੈਨੂੰ ਹਰ ਵਾਰ ਇਹੀ ਕਿਹਾ ਜਾਂਦਾ ਸੀ ਕਿ ਤੂੰ ਮਨਜੀਤ ਨੂੰ ਛੱਡ ਦੇ, ਪਰ ਮੈਂ ਤੈਨੂੰ ਕਿਵੇਂ ਛੱਡ ਸਕਦਾ ਸੀ? ਆਪਣੇ ਤਾਂ ਇੱਕ ਪੁੱਤਰ ਵੀ ਹੋ ਗਿਆ ਸੀ ਤੇ ਮੈਂ ਅਨਮੋਲ ਨੂੰ ਬਹੁਤ ਪਿਆਰ ਕਰਦਾ। ਅੱਜ ਵੀ ਅਨਮੋਲ ਦੀ ਜਦੋਂ ਮੈਨੂੰ ਯਾਦ ਆਉਂਦੀ ਹੈ ਤੇ ਮੈਂ ਰਾਤਾਂ ਨੂੰ ਉੱਠ ਉੱਠ ਕੇ ਰੋਨਾ ਹਾਂ, ਪਰ ਮੇਰੇ ਵੱਸ ਨਹੀਂ ਕੋਈ ਚੱਲਦਾ। ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਦਿਨ ਮੈਂ ਕੰਮ ਤੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਗੁੰਡਿਆਂ ਨੇ ਮੈਨੂੰ ਕਿਡਨੈਪ ਕੀਤਾ। ਕਿਡਨੈਪ ਕਰਕੇ ਮੈਨੂੰ ਹਿਮਾਚਲ ਦੇ ਪਹਾੜਾਂ ਦੇ ਵਿੱਚ ਇੱਕ ਸੁੰਨੇ ਘਰ ਦੇ ਵਿੱਚ ਰੱਖਿਆ ਗਿਆ। ਕਈ ਦਿਨਾਂ ਤੱਕ ਮੈਨੂੰ ਭੁੱਖਾ ਰੱਖਿਆ ਗਿਆ, ਮੈਨੂੰ ਕੁੱਟਿਆ ਗਿਆ, ਮਾਰਿਆ ਗਿਆ ਅਤੇ ਹਰ ਵਾਰੀ ਮੈਨੂੰ ਉਹ ਗੁੰਡੇ ਇਹੀ ਕਹਿੰਦੇ ਸੀ ਕਿ ਤੂੰ ਮਨਜੀਤ ਨੂੰ ਛੱਡ ਦੇ, ਤੇ ਪਰ ਮੈਂ ਹਰ ਵਾਰੀ ਇਹੀ ਕਹਿੰਦਾ ਸੀ ਕਿ ਮੇਰੀ ਜਾਨ ਭਾਵੇਂ ਚਲੀ ਜਾਵੇ, ਪਰ ਮੈਂ ਕਦੇ ਮਨਜੀਤ ਨੂੰ ਨਹੀਂ ਛੱਡਾਂਗਾ। ਤਾਂ ਐਸੇ ਦੌਰਾਨ ਰਾਤ ਦੇ ਹਨੇਰੇ ਦੇ ਵਿੱਚ ਚਿੱਟੇ ਕੱਪੜੇ ਪਾਏ ਹੋਏ ਇੱਕ ਸ਼ਖਸ ਕਮਰੇ ਦੇ ਵਿੱਚ ਦਾਖਲ ਆਉਂਦਾ ਹੈ ਤੇ ਸਿੱਧਾ ਆ ਕੇ ਮੇਰਾ ਗਲਾਵਾ ਫੜ ਲੈਂਦਾ ਹੈ। ਕਮਰੇ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਹੁੰਦਾ ਹੈ, ਹਨੇਰੇ ਦੇ ਵਿੱਚ ਉਸ ਦੀ ਕੋਈ ਸ਼ਕਲ ਨਹੀਂ ਸੀ ਦਿਖਦੀ। ਤਾਂ ਐਨੇ ਵਿੱਚ ਉਹ ਚਿੱਟੇ ਕੱਪੜਿਆਂ ਵਾਲਾ ਸ਼ਖਸ ਕਹਿੰਦਾ, ਲਾਈਟ ਜਗਾਓ, ਇਸ ਨੂੰ ਪਤਾ ਤਾਂ ਲੱਗੇ ਕਿਸ ਨੇ ਪੰਗਾ ਕਿਸ ਦੇ ਨਾਲ ਲਿਆ। ਜਦੋਂ ਉਸਨੇ ਲਾਈਟ ਜਗਾਈ ਤਾਂ ਲਾਈਟ ਜਗਾਈ ਤਾਂ ਸਾਹਮਣੇ ਤੇਰਾ ਪਿਤਾ ਖੜਾ ਸੀ। ਇਹ ਸਭ ਕੁਝ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਮੈਂ ਥਰ ਥਰ ਕੰਬਣ ਲੱਗਿਆ ਤੇ ਤੇਰੇ ਪਿਤਾ ਨੇ ਆਪਣੇ ਗੁੰਡਿਆਂ ਨੂੰ ਕਹਿ ਦਿੱਤਾ ਕਿ ਚੰਗੇ ਤਰੀਕੇ ਦੇ ਨਾਲ ਇਸ ਦੀ ਸਰਵਿਸ ਕਰੋ ਤੇ ਕੁੱਟ-ਕੁੱਟ ਕੇ ਇਸ ਦੀਆਂ ਹੱਡੀਆਂ ਚੂਰੋ ਚੂਰ ਕਰ ਦਿਓ ਤੇ ਫੇਰ ਦੱਸੋ ਕਿ ਇਹ ਮੇਰੀ ਧੀ ਨੂੰ ਛੱਡਦਾ ਹੈ ਜਾਂ ਨਹੀਂ। ਉਸ ਤੋਂ ਬਾਅਦ ਉਸ ਗੁੰਡਿਆਂ ਨੇ ਮੈਨੂੰ ਇੰਨਾ ਜ਼ਿਆਦਾ ਕੁੱਟਿਆ, ਕੁੱਟ-ਕੁੱਟ ਕੇ ਮੈਨੂੰ ਅੱਧ ਮਰਿਆ ਕਰ ਦਿੱਤਾ। ਜਦੋਂ ਮੈਂ ਅੱਧ ਮਰਿਆ ਹੋ ਗਿਆ, ਮੇਰੇ ਸਾਹ ਬਿਲਕੁਲ ਬੰਦ ਹੋ ਗਏ ਤੇ ਉਹਨਾਂ ਨੇ ਸੋਚਿਆ ਕਿ ਸ਼ਾਇਦ ਹੁਣ ਤਾਂ ਇਹ ਮਰ ਚੁੱਕਿਆ ਹੋਵੇਗਾ ਤੇ ਮੈਨੂੰ ਇੱਕ ਗੱਡੀ ਦੇ ਵਿੱਚ ਪਾਇਆ ਤੇ ਉਸ ਤੋਂ ਬਾਅਦ ਮੈਨੂੰ ਦੂਰ ਦਰਾਡੇ ਇੱਕ ਜੰਗਲ ਦੇ ਵਿੱਚ ਸੁੱਟਿਆ। ਭਲਾ ਹੋਵੇ ਇੱਕ ਆਸ਼ਰਮ ਵਾਲੇ ਸੰਤ ਦਾ, ਉਸ ਨੇ ਮੈਨੂੰ ਚੁੱਕਿਆ ਅਤੇ ਚੁੱਕ ਕੇ ਮਲਮ ਪੱਟੀ ਕੀਤੀ। ਮਲਮ ਪੱਟੀ ਕਰਨ ਤੋਂ ਬਾਅਦ ਚੌਥੇ ਦਿਨ ਮੈਨੂੰ ਹੋਸ਼ ਆਇਆ ਤੇ ਹੋਸ਼ ਆਉਣ ਤੋਂ ਬਾਅਦ ਉਸ ਫਕੀਰ ਨੇ ਮੈਨੂੰ ਪੁੱਛਿਆ ਕਿ ਤੇਰੇ ਅੰਦਰ ਐਸੀ ਕਿਹੜੀ ਤਾਕਤ ਹੈ ਜੋ ਕਿ ਇਸ ਮਰੇ ਹੋਏ ਦੇ ਵਿੱਚ ਵੀ ਜਾਨ ਪੈ ਗਈ। ਤਾਂ ਉਸ ਤੋਂ ਬਾਅਦ ਮੈਂ ਇਹੀ ਕਿਹਾ ਕਿ ਤਾਕਤ ਮੇਰੇ ਅੰਦਰ ਇੱਕ ਮੁਹੱਬਤ ਦੀ ਹੈ, ਇੱਕ ਪਿਆਰ ਦੀ ਹੈ, ਕਿਉਂਕਿ ਜਿਸ ਨੂੰ ਮੈਂ ਪਿਆਰ ਕਰਦਾ ਹਾਂ ਉਸ ਨੂੰ ਮੈਂ ਛੱਡ ਨਹੀਂ ਸੀ ਸਕਦਾ। ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਬਿਲਕੁਲ ਠੀਕ ਹੋ ਗਿਆ। ਮੇਰਾ ਮਨ ਤਾਂ ਬਹੁਤ ਕਰੇ ਕਿ ਮੈਂ ਤੈਨੂੰ ਜਾ ਕੇ ਮਿਲਾਂ, ਪਰ ਬਾਅਦ ਦੇ ਵਿੱਚ ਮੇਰੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਸੀ ਕਿ ਜਦੋਂ ਗੁੰਡੇ ਮੈਨੂੰ ਕੁੱਟ ਰਹੇ ਸੀ, ਮੈਨੂੰ ਮਾਰ ਰਹੇ ਸੀ ਤੇ ਹਮੇਸ਼ਾ ਮੈਨੂੰ ਇਹੀ ਧਮਕੀਆਂ ਦਿੰਦੇ ਰਹੇ ਕਿ ਹੁਣ ਜੇ ਤੂੰ ਵਾਪਸ ਨਾ ਮੁੜਿਆ ਤਾਂ ਤੇਰੇ ਪੁੱਤਰ ਨੂੰ ਵੀ ਮਾਰ ਦੇਵਾਂਗੇ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੇਰਾ ਪੁੱਤਰ ਮੇਰੀ ਵਜ੍ਹਾ ਦੇ ਨਾਲ ਮਰ ਜਾਵੇ। ਉਸ ਤੋਂ ਬਾਅਦ ਮੈਂ ਠੀਕ ਹੋਇਆ ਤੇ ਠੀਕ ਹੋ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਅੱਗੇ ਮੈਂ ਚਾਹ ਦਾ ਠੇਲਾ ਲਾ ਲਿਆ। ਚਾਹ ਦਾ ਠੇਲਾ ਲਾ ਕੇ ਮੈਂ ਇੱਥੇ ਆਪਣੀ ਰੋਟੀ ਗੁਜ਼ਾਰਾ ਕਰਦਾ ਰਿਹਾ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਮੈਂ ਕਦੇ ਵੀ ਵਾਪਸ ਮੁੜਨ ਦੇ ਬਾਰੇ ਨਹੀਂ ਸੋਚਿਆ। ਉਸ ਤੋਂ ਬਾਅਦ ਮਨਜੀਤ, ਉਸ ਦੀਆਂ ਅੱਖਾਂ ਦੇ ਵਿੱਚ ਲਗਾਤਾਰ ਪਾਣੀ ਵਗ ਰਿਹਾ ਸੀ ਅਤੇ ਉਹ ਇਹੀ ਸੋਚ ਰਹੀ ਸੀ ਕਿ ਐਡਾ ਵੱਡਾ ਧੋਖਾ ਕੀਤਾ ਮੇਰੇ ਪਿਤਾ ਨੇ, ਉਹ ਵੀ ਮੇਰੇ ਨਾਲ। ਉਸਨੇ ਮੇਰੀ ਹੀ ਜ਼ਿੰਦਗੀ ਬਰਬਾਦ ਕਰਨ ਦੇ ਲਈ ਸੋਚੀ। ਠੀਕ ਹੈ, ਮੰਨਿਆ ਕਿ ਮੈਂ ਇਹ ਘਰੋਂ ਭੱਜ ਕੇ ਵਿਆਹ ਕਰਵਾ ਲਿਆ, ਪਰ ਇਸ ਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕਰੋਗੇ। ਤੁਹਾਡਾ ਹੱਕ ਕੀ ਹੈ ਕਿ ਤੁਸੀਂ ਕਿਸੇ ਦੀ ਜਾਨ ਲੈ ਸਕਦੇ ਹੋ? ਉਸ ਤੋਂ ਬਾਅਦ ਡੀਐਸਪੀ ਮਨਜੀਤ ਕੌਰ ਨੇ ਆਪਣੇ ਪਤੀ ਨੂੰ ਗੱਡੀ ਦੇ ਵਿੱਚ ਬਿਠਾਇਆ ਅਤੇ ਕਿਹਾ ਕਿ ਚੱਲ ਤੂੰ ਮੇਰੇ ਨਾਲ ਥਾਣੇ ਚੱਲ। ਥਾਣੇ ਵਿੱਚ ਜਾ ਕੇ ਖੁਦ ਆਪਣੇ ਪਿਤਾ ਦੇ ਖਿਲਾਫ ਉਸਨੇ ਐਫ ਆਈ ਆਰ ਦੀ ਇੱਕ ਫਾਈਲ ਦਰਜ ਕੀਤੀ ਅਤੇ ਮਾਮਲਾ ਤਿੰਨ ਸਾਲ ਪੁਰਾਣਾ ਸੀ ਅਤੇ ਦੁਬਾਰਾ ਉਹ ਮਾਮਲਾ ਖੜਾ ਹੋਇਆ ਅਤੇ ਫਿਰ ਤੋਂ ਇਹ ਕੇਸ ਸ਼ੁਰੂ ਕੀਤਾ ਅਤੇ ਸਾਰੇ ਸਬੂਤ ਅਤੇ ਗਵਾਹ ਜੋ ਕਿ ਖੁਦ ਅਰਵਿੰਦ ਆਪ ਸੀ, ਅਰਵਿੰਦ ਦੇ ਨਾਲ ਧੱਕਾ ਹੋਇਆ ਸੀ। ਤਾਂ ਉਸ ਤੋਂ ਬਾਅਦ ਉਸ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਪਿਤਾ ਦਾ ਰਿਮਾਂਡ ਲਿਆ ਗਿਆ ਅਤੇ ਉਸਨੇ ਸਾਰੇ ਹੀ ਉਹਨਾਂ ਬੰਦਿਆਂ ਦਾ ਨਾਮ ਲਿਆ ਤੇ ਉਸ ਦੇ ਪਿਤਾ ਨੂੰ ਸਖਤ ਤੋਂ ਸਖਤ ਸਜ਼ਾ ਮਿਲੀ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।